ਇਹ ਮਸੀਤ ਉਹਨਾਂ ਦੀ ਬਣੀ ਹੁੰਦੀ ਸੀ। ਇੱਥੇ ਜਿਹੜਾ ਅੱਜ ਵੀ ਆ ਨਾ, ਉਹ ਤਰੀਕੇ ਦੇ ਨਾਲ ਪਰਿਵਾਰ ਨੇ ਸਾਂਭ ਸੰਭਾਲ ਕੀਤੀ ਆ। ਤੇ ਇਹ ਪਰਿਵਾਰ ਦੇ ਕੋਲ ਇਹ ਮਸੀਤ ਕਿਵੇਂ ਆਈ? ਇਹਨਾਂ ਦਾ ਕੋਈ ਵੀ ਜਦੋਂ ਨਮਾਜ਼ ਪੜ੍ਹਦਾ ਸੀ ਨਾ ਮੁਸਲਮਾਨ ਭਾਈਚਾਰਾ ਕੋਈ ਵੀ ਆ, ਅੱਜ ਦੀ ਡੇਟ ਦੇ ਵਿੱਚ ਵੀ ਤੇ ਪੁਰਾਣੀ ਡੇਟ ਦੇ ਵਿੱਚ ਵੀ, ਜਿੱਧਰਲੇ ਬੰਨੇ ਆਹ ਜਿਹੜਾ ਮੁੱਖ ਕੀਤਾ ਹੈ ਨਾ, ਇੱਧਰ ਨੂੰ ਨਮਾਜ਼ ਪੜ੍ਹਨ ਦਾ ਇਹਨਾਂ ਦਾ ਤਾਂ ਮਕਸਦ ਸੀ ਕਿਉਂਕਿ ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਨਾ ਮੌਸਮ ਬੜਾ ਘੈਂਟ ਆ, ਮੌਸਮ ਨਾ ਧੁੱਪ ਧੁੱਪ ਲੱਗ ਗਈ ਅੱਜ। ਕੱਲ੍ਹ ਪਰਸੋਂ ਦੀ ਬੜੀ ਮਤਲਬ ਬੱਦਲਬਾਰੀ ਸੀ, ਪਹਿਲਾਂ ਬਾਰਿਸ਼ ਹਟ ਕੇ ਬਾਰਿਸ਼ ਪਈ, ਪਹਿਲਾਂ ਬਾਰਿਸ਼ ਪੈ ਪੂ ਕੇ ਹਟੀ ਆ ਤੇ ਹੁਣ ਅੱਜ ਥੋੜ੍ਹੀ ਧੁੱਪ ਲੱਗੀ ਆ, ਮੌਸਮ ਵਧੀਆ ਹੋ ਗਿਆ। ਅੱਜ ਨਾ ਅਸੀਂ ਆਏ ਆ ਜੀ ਪਿੰਡ ਘਰਿਆਲੇ, ਠੀਕ ਹੈ ਜੀ। ਤੇ ਅੱਜ ਮੈਂ ਨਾ ਜਦੋਂ ਪਿਛਲੇ ਵਲੌਗ ਦੇ ਵਿੱਚ ਇੱਥੇ ਪਿੰਡ ਦੇ ਵਿੱਚ ਆਏ ਸੀ ਨਾ, ਅਸੀਂ ਇੱਥੇ ਦੇਖ ਕੇ ਗਏ ਸੀ, ਇੱਥੇ ਨਾ ਪੁਰਾਣੀ ਮਸੀਤ ਬਣੀ ਹੋਈ ਆ। ਪਿੰਡ ਦੇ ਵਿੱਚ 12 ਮਸੀਤਾਂ ਉਸ ਤਰ੍ਹਾਂ, ਪਰ ਉਹ 12 ਮਸੀਤਾਂ ਦੇ ਵਿੱਚੋਂ ਤੁਹਾਨੂੰ ਅੱਜ ਇੱਕ ਜਿਹੜੀ ਮਸੀਤ ਆ ਨਾ ਮੁਸਲਮਾਨਾਂ ਦੇ ਟਾਈਮ ਦੀ, 1947 ਦੀ ਵੰਡ ਤੋਂ ਪਹਿਲਾਂ ਦੀ ਉਹ ਬਣੀ ਆ ਤੇ ਅੱਜ ਵੀ ਜਿਹੜੀ ਆ ਇੱਥੇ ਮਤਲਬ ਉਸੇ ਤਰ੍ਹਾਂ ਹੀ ਆ, ਪੁਰਾਤਨ ਬਣੀ ਆ ਉਹ। ਅੱਜ ਤੁਹਾਨੂੰ ਉਹ ਦਿਖਾਉਂਦੇ ਆ, ਨਾਲੇ ਪੁਰਾਣਾ ਦਿਖਾਉਂਦੇ ਆ ਖੂਹ ਉਹਨਾਂ ਸਮਿਆਂ ਦਾ ਬਣਿਆ। ਤੇ ਠੀਕ ਹੈ ਜੀ, ਬਾਕੀ ਦੇਖਦੇ ਆ ਹੋਰ ਕੀ ਕੀ ਦੇਖਣ ਨੂੰ ਮਿਲਦਾ ਅੱਜ। ਤੇ ਚੱਲਦੇ ਆ ਮਿੱਤਰੋ ਪਿੰਡ ਦੇ ਅੰਦਰ। ਵੈਸੇ ਤਾਂ ਪਹੁੰਚ ਗਿਆ ਮੈਂ, ਆਹ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਵੀ ਪਿੰਡ ਦੇ ਵਿੱਚ ਤੇ ਮੈਂ ਪਹੁੰਚ ਚੁੱਕਾ। ਬਾਕੀ ਇਹ ਆ ਵੀ ਅੰਦਰ ਜਾਣਾ ਅਜੇ, ਤੇ ਮੈਂ ਕਿਹਾ ਚਲੋ ਵੀਡੀਓ ਜਿਹੜੀ ਸੀ ਆਪਾਂ ਥੋੜ੍ਹੀ ਜਿਹੀ ਬਾਹਰੋਂ ਸਟਾਰਟ ਕਰ ਲੈਂਦੇ ਆ। ਠੀਕ ਹੈ ਜੀ, ਹੁਣ ਆਪਾਂ ਕਰਦੇ ਆ ਜੀ ਪਿੰਡ 'ਚ ਐਂਟਰੀ, ਨਾਲੇ ਦੇਖਦੇ ਆ ਹੋਰ ਕਿਹੜੇ ਕਿਹੜੇ ਵਲੌਗ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਅੰਦਰ। ਤੇ ਆਜੋ ਮਿੱਤਰੋ ਚੱਲੀਏ ਫਿਰ, ਠੀਕ ਹੈ ਜੀ, ਤੇ ਬਣੇ ਰਹੋ ਵੀਡੀਓ ਦੇ ਨਾਲ, ਆਓ ਚੱਲੀਏ। ਸੋ ਹਾਂਜੀ ਮਿੱਤਰੋ, ਫਾਈਨਲੀ ਪਹੁੰਚ ਚੁੱਕੇ ਆ ਜੀ ਘਰਿਆਲੇ ਪਿੰਡ ਦੇ ਅੰਦਰ। ਤੇ ਅੱਜ ਉਹ ਤੁਹਾਨੂੰ ਮੈਂ ਦਿਖਾਉਣਾ ਮਸੀਤ ਜਿਹੜੀ ਬਣੀ ਆ ਪੁਰਾਤਨ ਸਮੇਂ ਦੀ, ਸਨ 47 ਤੋਂ ਪਹਿਲਾਂ ਦੀ ਵੰਡ ਵੇਲੇ ਜਿਹੜੀ ਸੀ ਨਾ ਇਹ ਮਸੀਤ ਜਿਹੜੀ ਸੀ ਮੁਸਲਮਾਨਾਂ ਦੀ ਇੱਧਰ ਰਹਿ ਗਈ ਸੀ। ਤੇ ਉਹਨਾਂ ਸਮਿਆਂ ਦੇ ਵਿੱਚ ਓਨੀ ਹੀ ਪੁਰਾਣੀ ਜਿਹੜੀ ਆ ਨਾ ਅੱਜ ਸਾਂਭ ਸੰਭਾਲ ਕਰਕੇ ਰੱਖੀ ਆ ਜੀ ਇਹ ਪਰਿਵਾਰ ਨੇ, ਠੀਕ ਆ। ਤੇ ਸਭ ਤੋਂ ਪਹਿਲਾਂ ਤੇ ਤੁਹਾਨੂੰ ਮੈਂ ਨਾ, ਹਾਂ, ਇੱਧਰ ਮੇਰੀ ਬੈਕ ਸਾਈਡ ਤੇ ਇੱਧਰ ਜਿਹੜੀ ਆ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀ ਮਸੀਤ ਆ ਜੀ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਮੁਸਲਮਾਨ ਭਾਈਚਾਰਾ ਸੀ ਨਾ, ਇਹ ਉਹਨਾਂ ਦਾ ਜਿਹੜਾ ਸੀ ਨਾ ਰੱਬ ਦਾ ਘਰ ਮੰਨਿਆ ਜਾਂਦਾ ਸੀ ਇਹਨੂੰ, ਠੀਕ ਆ। ਇਹ ਮਸੀਤ ਦੇ ਨਾਲ ਹੀ ਇੱਕ ਨਾ ਮਿੱਤਰੋ ਆਹ ਖੂਹ ਆ ਜੀ, ਠੀਕ ਆ। ਇਹ ਖੂਹ ਦੇ ਬਾਰੇ ਮੈਂ ਤੁਹਾਨੂੰ ਦੱਸਦਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹ ਖੂਹ ਬਾਰੇ ਨਿਕਲ ਕੇ ਆਈਆਂ ਜੀ ਇੱਥੇ। ਤੇ ਇਹਦੇ ਬਾਰੇ ਤੁਹਾਨੂੰ ਮੈਂ ਦੱਸਦਾ ਵੀ ਆਹ ਜਿਹੜਾ ਆਹ ਤੁਸੀਂ ਦੇਖ ਰਹੇ ਹੋ ਨਾ, ਇਹ ਆਹ ਜਿਹੜਾ ਲੋਹੇ ਦਾ ਚੱਕਰ ਬਣਿਆ ਜੀ, ਇਹਦੇ ਨਾਲ ਰੱਸੀ ਦੇ ਨਾਲ ਨਾ ਇਹਨੂੰ ਘੁਮਾ ਕੇ ਜਿਹੜਾ ਸੀ ਇਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਤੇ ਉਹਨਾਂ ਸਮਿਆਂ ਦੇ ਵਿੱਚ ਨਾ ਮਿੱਤਰੋ ਵੀ ਜਿਸ ਤਰ੍ਹਾਂ ਹੁੰਦਾ ਸੀ ਨਾ, ਜਿਹੜੇ ਕੋਈ ਵੀ ਮੁਸਲਮਾਨ ਭਾਈਚਾਰਾ ਵਾ, ਕੋਈ ਵੀ ਆ, ਜਦੋਂ ਉਹ ਰੱਬ ਦੇ ਘਰੇ ਜਾਂਦਾ, ਜਿਸ ਤਰ੍ਹਾਂ ਹੁਣ ਆਪਾਂ ਹੀ ਜਾਂਦੇ ਆ ਜੀ, ਆਪਾਂ ਸਰੋਵਰ ਦੇ ਵਿੱਚ ਇਸ਼ਨਾਨ ਪਾਣੀ ਕਰਦੇ ਆ ਗੁਰੂ ਘਰੇ ਜਾ ਕੇ, ਠੀਕ ਹੈ ਜੀ। ਤੇ ਹਰ ਗੁਰੂ ਘਰੇ ਦੇ ਨਾਲ ਜਿਹੜਾ ਸੀ ਸਰੋਵਰ ਜ਼ਰੂਰ ਬਣਿਆ ਹੁੰਦਾ। ਤੇ ਇਸੇ ਤਰ੍ਹਾਂ ਹੀ ਜਿਹੜਾ ਮੁਸਲਿਮ ਭਾਈਚਾਰਾ ਆ ਨਾ, ਉਹਨਾਂ ਦਾ ਕੋਈ ਵੀ ਮਸਜਿਦ ਆ, ਭਾਵੇਂ ਕੋਈ ਵੀ ਉਹਨਾਂ ਦੀ ਸਮਾਧ ਆ, ਉਹਦੇ ਨਾਲ ਇੱਕ ਖੂਹ ਜ਼ਰੂਰ ਹੁੰਦਾ ਸੀ। ਉਹਦਾ ਕਾਰਨ ਪਤਾ ਕੀ ਸੀ ਮਿੱਤਰੋ? ਉਹਦਾ ਕਾਰਨ ਇਹ ਸੀ, ਉਹ ਵਜ਼ੂ ਕਰਦੇ ਹੁੰਦੇ ਸੀ। ਵਜ਼ੂ ਦਾ ਮਤਲਬ ਵੀ ਉਹ ਆਪਣੇ ਆਪ ਨੂੰ ਜਿਹੜਾ ਸੀ ਪਹਿਲਾਂ ਹੱਥ ਪੈਰ ਧੋ ਕੇ ਤੇ ਫੇਰ ਉਹਨਾਂ ਨੇ ਅੰਦਰ ਜਿਹੜੀ ਸੀ ਆਪਣੀ ਨਮਾਜ਼ ਅਦਾ ਕਰਨ ਜਾਂਦੇ ਹੁੰਦੇ ਸੀ, ਠੀਕ ਹੈ ਜੀ। ਸੋ ਇਹਦੇ ਨਾਲ ਹੀ ਇਹ ਖੂਹ ਆ, ਇਹ ਉਸ ਸਮੇਂ ਦਾ ਹੀ ਆ, ਸੰਨ 47 ਦੀ ਵੰਡ ਤੋਂ ਪਹਿਲਾਂ ਦਾ, ਠੀਕ ਹੈ ਜੀ। ਤੇ ਆਹ ਤੁਸੀਂ ਖੂਹ ਦੀ ਸ਼ੇਪ ਦੇਖ ਸਕਦੇ ਹੋ ਵੀ ਖੂਹ ਜਿਹੜਾ ਨਾ ਬਹੁਤ ਵੱਡਾ ਉਸ ਸਮੇਂ ਦਾ ਬਣਿਆ ਵਾ, ਅਜੇ ਵੀ ਪੁਰਾਤਨ ਆ, ਠੀਕ ਹੈ ਜੀ। ਤੇ ਕਾਫੀ ਡੂੰਘਾ ਵਾ ਇਹ। ਤੇ ਕਿਸੇ ਸਮੇਂ ਮਿੱਤਰੋ, ਮੈਨੂੰ ਲੱਗਦਾ ਵਾ ਕਿਸੇ ਸਮੇਂ ਇੱਥੇ ਰੌਣਕ ਪੂਰੀ ਰਹਿੰਦੀ ਹੋਣੀ ਆ, ਹਨਾ, ਵੀ ਗੁਰੂ ਘਰ ਜਿਸ ਤਰ੍ਹਾਂ ਅੱਜ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਚਾਹੇ ਸ਼ਾਮ ਨੂੰ ਜਾਈਏ, ਚਾਹੇ ਸਵੇਰੇ ਜਾਈਏ, ਤੇ ਰੌਣਕ ਪੂਰੀ ਰਹਿੰਦੀ ਆ। ਤੇ ਪਰ ਇੱਥੇ ਵੀ ਕਿਤੇ ਨਾ ਕਿਤੇ ਉਸ ਸਮੇਂ ਜਿਹੜੀ ਸੀ, ਜਦੋਂ ਇੱਥੇ ਮੁਸਲਮਾਨ ਰਹਿੰਦੇ ਹੁੰਦੇ ਸੀ, ਤੇ ਪੂਰੀ ਰੌਣਕ ਰਹੀ ਹੋਣੀ ਆ, ਹਨਾ। ਤੇ ਉਹ ਸਾਹਮਣੇ ਜਿਹੜੀ ਆ ਟਿੰਡ ਕਹਿ ਦਿੰਦੇ ਇਹਨੂੰ, ਚਾਹੇ ਜਿਸ ਤਰ੍ਹਾਂ ਮੰਨ ਲਓ ਪਾਣੀ ਕੱਢਣ ਵਾਲਾ ਕਹਿ ਦਿੰਦੇ ਆ, ਕੋਈ ਨਾ ਕੋਈ ਜੁਗਾੜ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੇ ਪਾਣੀ ਦੀ ਗੱਲ ਜੇ ਆਪਾਂ ਕੀਤੀ ਹੈ ਨਾ, ਪਾਣੀ ਦੀ ਗੱਲ ਇੱਥੋਂ ਪਤਾ ਲੱਗ ਜਾਂਦੀ ਆ। ਆਹ ਵੀ ਮਿੱਤਰੋ ਉਸ ਸਮੇਂ ਦਾ ਹੀ ਆ। ਇਹਦੇ ਵਿੱਚ ਆਹ ਵੇਖੋ ਨਿਸ਼ਾਨੀਆਂ ਬਣੀਆਂ ਨਾ ਪਾਣੀ ਦੀਆਂ, ਆਹ ਉਸੇ ਤਰੀਕੇ ਦੇ ਨਾਲ ਹੀ ਬਣੀਆਂ ਵਾ, ਕਿਉਂਕਿ ਇਹ ਵੀ ਕਿਤੇ ਨਾ ਕਿਤੇ ਨਾ ਐਂ ਦੀ ਹੋ ਸਕਦਾ ਵਾ ਵੀ ਪਾਣੀ ਦਾ ਜਿਸ ਤਰ੍ਹਾਂ ਆੜ ਵਾਂਗੂ, ਹਨਾ, ਇਹਦਾ ਸਹਾਰਾ ਲਿਆ ਹੋਵੇ ਉਸ ਸਮੇਂ। ਤੇ ਇਹ ਖੂਹ ਦੇ ਵਿੱਚ ਮਿੱਤਰੋ ਜਿਹੜੀ ਆਹ ਜਗ੍ਹਾ ਆ ਨਾ ਜਿੱਥੇ ਮੈਂ ਖਲੋਤਾ ਵਾਂ, ਜਿਹੜੀ ਜਿੱਥੇ ਮਸਜਿਦ ਬਣੀ ਆ, ਜਿੱਥੇ ਮਸੀਤ ਬਣੀ ਆ ਇਹ, ਇਹਦਾ ਖੂਹ ਜਿਹੜਾ ਵਾ, ਖੂਹ ਦੇ ਨਾਲੋਂ ਕੋਈ ਵੀ ਜਿਸ ਤਰ੍ਹਾਂ ਮੰਨ ਲਓ ਆਂਹਦੇ ਆ ਵੀ ਅੱਜ ਵੀ ਜਿਹੜਾ ਨਾ ਕਿਤੇ ਨਾ ਕਿਤੇ ਉਹ ਚੀਜ਼ ਮਹਿਸੂਸ ਹੁੰਦੀ ਆ ਵੀ ਕੋਈ ਵੀ ਚੀਜ਼ ਇੱਥੇ ਚੋਰੀ ਨਹੀਂ ਕਰਕੇ ਜਾਂਦਾ, ਹਨਾ, ਕਿਉਂਕਿ ਚੋਰੀ ਨਹੀਂ ਕਰਦਾ। ਜਿਸ ਤਰ੍ਹਾਂ ਆਹ ਲੋਹੇ ਦੀਆਂ ਹੁਣ ਪਈਆਂ ਵਾ, ਤੇ ਕਈ ਆਮ ਪਿੰਡਾਂ ਦੇ ਵਿੱਚ ਹੁੰਦਾ ਵਾ ਵੀ ਜਿਸ ਤਰ੍ਹਾਂ ਕੋਈ ਬੰਦੇ ਚੋਰ ਆ ਗਏ, ਚੋਰ ਲਾਹ ਕੇ ਲੈ ਜਾਂਦੇ ਆ। ਪਰ ਆਂਹਦੇ ਵੀ ਇੱਥੇ ਜਿਹੜੇ ਆਪਣੇ ਹੈਗੇ ਸੀ ਨਾ ਆਂਢ ਗੁਆਂਢ ਇੱਥੇ ਜਿਹੜਾ ਵੱਸਦਾ ਵਾ, ਉਹਨਾਂ ਨੇ ਦੱਸਿਆ ਸੀ ਆਂਟੀ ਹੋਣਾਂ ਨੇ ਵੀ ਇੱਥੇ ਨਾ ਕੋਈ ਲਾਹੁਣ ਪੈ ਗਿਆ ਸੀ, ਉਹ ਜਿਹੜੀ ਨਾ ਆਪਣਾ ਹੈਗੀ ਆ ਲੋਹੇ ਦੀ ਜਿਹੜੀ, ਉਹ ਲਾਹੁਣ ਪੈ ਗਿਆ ਸੀ ਕੋਈ, ਪਰ ਰਾਤੋਂ ਰਾਤ ਕਹਿੰਦੇ ਸੀ ਵੀ ਉਹਨੂੰ ਇੱਕ ਵਾਰੀ ਤਾਰੇ ਵਿਖਾ ਤੇ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹ ਚੀਜ਼ ਦਾ ਅਹਿਸਾਸ ਜ਼ਰੂਰ ਹੁੰਦਾ ਵਾ। ਕੋਈ ਵੀ ਗੁਰੂ ਘਰ ਆ, ਗੁਰੂ ਧਾਮ ਆ ਨਾ ਜਿੰਨੇ ਵੀ, ਤੇ ਉੱਥੇ ਕਿਤੇ ਨਾ ਕਿਤੇ ਅੱਜ ਵੀ ਜਿਹੜਾ ਵਾ ਅਹਿਸਾਸ ਹੁੰਦਾ ਜੀ ਪਰਮਾਤਮਾ ਦਾ। ਸੋ ਇਹ ਸੀ ਖੂਹ ਜਿਹੜਾ ਤੁਹਾਨੂੰ ਮੈਂ ਦਿਖਾਇਆ, ਨਾਲ ਬੋਹੜ ਆ, ਬਹੁਤ ਵੱਡਾ ਬੋਹੜ ਆ ਮਿੱਤਰੋ ਇਹਦੇ, ਠੀਕ ਆ। ਤੇ ਇਹਦੇ ਨਾਲ ਹੀ ਜਿਹੜਾ ਖੂਹ ਬਣਿਆ। ਹੁਣ ਮੈਂ ਨਾ ਤੁਹਾਨੂੰ ਲੈ ਕੇ ਚੱਲਦਾ ਜਿਹੜੀ ਅੰਦਰ ਮਸੀਤ ਆ ਨਾ, ਮਸੀਤ ਦੇ ਅੰਦਰ ਲੈ ਕੇ ਚੱਲਦਾ ਵਾਂ। ਅੰਦਰ ਦਾ ਤੁਹਾਨੂੰ ਦਿਖਾਉਣਾ ਵਾਂ ਵੀ ਕਿਹੜੇ ਤਰੀਕੇ ਦੇ ਨਾਲ ਜਿਹੜਾ ਵਾ ਅੰਦਰੋਂ ਬਣੀ ਆ ਸਾਰੀ ਮਸੀਤ, ਠੀਕ ਹੈ ਜੀ। ਤੇ ਇੱਧਰ ਦੀ ਤੇ ਰਸਤਾ ਨਹੀਂ ਹੈਗਾ ਕਿਉਂਕਿ ਉੱਧਰ ਕੰਢੇ ਲਾਏ ਹੋਏ ਆ ਸਾਰੇ ਪਰਿਵਾਰ ਨੇ, ਕਿਉਂਕਿ ਇੱਥੇ ਨਾ ਲੋਕੀ ਜਿਹੜੇ ਆਉਂਦੇ ਆ ਨਾ, ਉਹ ਕਈ ਜਿਸ ਤਰ੍ਹਾਂ ਮੰਨ ਲਓ <clears throat> waste ਵੂਸਟ ਸਮਾਨ ਜਿਹੜਾ ਵਾ, ਕੋਈ ਕੂੜਾ ਕਰਕਟ ਜਿਹੜਾ ਉਹ ਅੰਦਰ ਸੁੱਟ ਜਾਂਦੇ ਆ। ਤੇ ਇਸ ਕਰਕੇ ਪਰਿਵਾਰ ਨੇ ਕੀ ਕੀਤਾ ਵਾ ਵੀ ਇਹਦੇ ਆਲੇ ਦੁਆਲੇ ਜਿਹੜੀਆਂ ਮੋਹੜੀਆਂ ਲਾ ਤੀਆਂ ਵਾ ਕੰਢਿਆਂ ਦੀਆਂ, ਵੀ ਕੋਈ ਅੰਦਰ ਨਾ ਜਾ ਸਕੇ। ਬਾਕੀ ਦੇਖ ਰੇਖ ਜਿਹੜਾ ਇਹ ਪਰਿਵਾਰ ਡਿਆ ਕਰਨ, ਠੀਕ ਹੈ ਜੀ। ਬਾਕੀ ਦੀ ਹਿਸਟਰੀ ਤੁਹਾਨੂੰ ਅੰਦਰ ਦੱਸਦਾ ਮੈਂ ਜਾ ਕੇ, ਅੰਦਰੋਂ ਤੁਹਾਨੂੰ ਦਿਖਾਉਣਾ ਕਿਹੜੇ ਤਰੀਕੇ ਨਾਲ ਲੱਗਦੀ ਹੈ ਜੀ ਮਸੀਤ, ਠੀਕ ਹੈ ਜੀ। ਤੇ ਆ ਜਾਓ ਮਿੱਤਰੋ, ਚੱਲਦੇ ਆਂ ਅੰਦਰ ਆਪਾਂ। ਹਾਂਜੀ ਮਿੱਤਰੋ, ਬਾਕੀ ਨਾ ਆਪਾਂ ਗੁਰੂ ਘਰ ਆ ਫਿਰ ਵੀ, ਚਲੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਆ, ਮਸੀਤ ਆ, ਮੁਸਲਮਾਨਾਂ ਦੀ ਮਸੀਤ ਆ, ਪਰ ਗੁਰੂ ਘਰ ਦੀ ਰਿਸਪੈਕਟ ਕਰਨੀ ਆਪਣੀ ਬਣਦੀ ਆ। ਆਪਾਂ ਨਾ ਬੂਟ ਲਾਹ ਲਈਏ, ਹਨਾ, ਜੋੜਾ ਲਾਹ ਕੇ ਅੰਦਰ ਜਾਣਾ ਆਪਾਂ, ਉਸ ਤਰ੍ਹਾਂ ਨਹੀਂ ਜਾਣਾ, ਠੀਕ ਹੈ ਜੀ। ਤੇ ਫਿਰ ਆਪਾਂ ਚੱਲਦੇ ਆਂ ਅੰਦਰ।
ਇੱਥੇ ਨਾ ਮਤਲਬ ਕਹਿ ਸਕਦਾ ਮਿੱਤਰੋ ਮੈਂ ਵੀ, ਆਜੋ ਚੱਲੀਏ ਅੰਦਰ। ਸੋ ਮਿੱਤਰੋ, ਆਹ ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਨਾ, ਇਹ ਉਸ ਸਮੇਂ ਦੀ ਮਸੀਤ ਆ ਜੀ, ਪੁਰਾਣੀ ਬਣੀ ਆ ਉਹਨਾਂ ਵੇਲਿਆਂ ਦੀ, ਸੰਨ 47 ਦੀ ਵੰਡ ਤੋਂ ਪਹਿਲਾਂ। ਜਿਹੜਾ ਵੀ ਮੁਸਲਮਾਨਾਂ ਦਾ, ਇਹ ਪਿੰਡ ਸਾਰਾ ਮੁਸਲਮਾਨਾਂ ਦਾ ਹੋਇਆ ਕਰਦਾ ਸੀ ਇੱਥੇ, ਠੀਕ ਹੈ ਜੀ। ਘਰਿਆਲੇ ਪਿੰਡ ਦੇ ਵਿੱਚ ਸਾਰਾ ਹੀ ਟੋਟਲੀ ਹੀ ਮੁਸਲਮਾਨ ਭਾਈਚਾਰਾ ਰਹਿੰਦਾ ਹੁੰਦਾ ਸੀ ਤੇ ਉਹਨਾਂ ਦਾ ਇਹ ਗੁਰੂ ਘਰ ਹੁੰਦਾ ਸੀ ਉਹਨਾਂ ਸਮਿਆਂ ਦਾ, ਠੀਕ ਹੈ ਜੀ। ਇਹ ਮਸੀਤ ਉਹਨਾਂ ਦੀ ਬਣੀ ਹੁੰਦੀ ਸੀ। ਇੱਥੇ ਜਿਹੜਾ ਅੱਜ ਵੀ ਆ ਨਾ, ਉਹ ਤਰੀਕੇ ਦੇ ਨਾਲ ਪਰਿਵਾਰ ਨੇ ਸਾਂਭ ਸੰਭਾਲ ਕੀਤੀ ਆ। ਤੇ ਇਹ ਪਰਿਵਾਰ ਦੇ ਕੋਲ ਇਹ ਮਸੀਤ ਕਿਵੇਂ ਆਈ? ਇਹ ਉਦੋਂ ਆਈ ਆ ਮਿੱਤਰੋ, ਜਦੋਂ ਸੰਨ 47 ਦੀ ਵੰਡ ਹੋਈ ਸੀ ਨਾ, ਤੇ ਜਿਹੜੇ ਇੱਧਰ ਦੇ ਮੁਸਲਮਾਨ ਸੀ, ਉਹਨਾਂ ਨੂੰ ਉੱਧਰ ਜ਼ਮੀਨਾਂ ਅਲਾਟ ਹੋ ਗਈਆਂ ਸੀ। ਸੋ ਇਹ ਪਰਿਵਾਰ ਦੇ ਜਦੋਂ ਉੱਧਰੋਂ ਘਰ ਉੱਜੜੇ ਆ, ਤੇ ਉਸ ਸਮੇਂ ਜਿਹੜਾ ਸੀ ਇਹਨਾਂ ਨੂੰ ਇਹ ਇਕੱਲੀ ਮਸੀਤ ਜਿਹੜੀ ਸੀ ਨਾ, ਇੰਨੀ ਕੁ ਜਗ੍ਹਾ ਹੀ ਜਿਹੜੀ ਅਲਾਟ ਕਰਤੀ ਸੀ ਗੌਰਮੈਂਟ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦੇ ਸੀ ਵੀ ਪਰਿਵਾਰ ਹੁਣ ਚਲੋ ਇਹ ਲਾਗੇ ਇਹਨਾਂ ਨੇ ਜਗ੍ਹਾ ਬਣਾਈ ਆ ਫੇਰ, ਤੇ ਉੱਥੇ ਹੁਣ ਮਤਲਬ ਰਹਿ ਰਹੇ ਆ। ਤੇ ਇਸ ਕਰਕੇ ਜਿਹੜਾ ਸੀ ਇਹ ਮਸੀਤ ਜਿਹੜੀ ਸੀ ਇਹਨਾਂ ਪਰਿਵਾਰ ਦੇ ਕੋਲ ਆਈ, ਠੀਕ ਹੈ ਜੀ। ਤੇ ਆਹ ਮਿੱਤਰੋ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੀਆਂ ਉਹੀ ਨਾਨਕਸ਼ਾਹੀ ਇੱਟਾਂ ਲੱਗੀਆਂ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਵਜੂ ਕਰਦੇ ਹੁੰਦੇ ਸੀ ਉੱਧਰੋਂ ਖੂਹੀ ਤੋਂ ਪਾਣੀ ਨਿਕਲ ਕੇ, ਠੀਕ ਹੈ ਜੀ। ਆਹ ਕਿਸੇ ਵੇਲੇ ਇੱਥੇ ਪਾਣੀ ਨਿਕਲਦਾ ਸੀ, ਆਹ ਜਿਹੜੀਆਂ ਨਿਕਲੇ ਆ ਨਾ ਛੇਕ ਨਿਕਲੇ ਆ ਮਿੱਤਰੋ, ਇੱਥੇ ਪਾਣੀ ਨਿਕਲਦਾ ਸੀ। ਇੱਥੇ ਨਾ ਟੂਟੀਆਂ ਬਣੀਆਂ ਹੁੰਦੀਆਂ ਸੀ ਉਹਨਾਂ ਸਮਿਆਂ ਦੀਆਂ, ਠੀਕ ਹੈ ਜੀ। ਤੇ ਇੱਥੇ ਆ ਇੱਧਰਲੇ ਬੰਨੇ ਜਿੱਥੇ ਮੋਹੜੀਆਂ ਪਈਆਂ, ਇੱਥੇ ਉਹ ਜੋੜੇ ਉਤਾਰਦੇ ਹੁੰਦੇ ਸੀ, ਠੀਕ ਹੈ ਜੀ। ਤੇ ਬਾਕੀ ਦੂਜੀ ਗੱਲ ਵੀ ਜਿਹੜੀ ਆਹ ਮਸੀਤ ਆ, ਇਹਦੀ ਤੁਸੀਂ ਆਹ ਦੇਖ ਸਕਦੇ ਹੋ ਵੀ ਕੱਲੀ ਕੱਲੀ ਇੱਟ ਜਿਹੜੀ ਆ ਉਹਨਾਂ ਸਮਿਆਂ ਦੀ ਜਿਹੜੀ ਇੱਟ ਲੱਗੀ ਆ, ਠੀਕ ਆ। ਨਾਨਕਸ਼ਾਹੀ ਇੱਟਾਂ ਲੱਗੀਆਂ ਤੇ ਚੂਨੇ ਦਾ ਜਿਹੜਾ ਵਾ ਸਾਰਾ ਵਰਕ ਹੋਇਆ, ਚੂਨੇ ਦਾ, ਚੂਨਾ ਪੱਥਰ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਵੇਖੋ ਕਿੱਡਾ ਸੋਹਣਾ ਲੱਗ ਰਿਹਾ ਉਹ ਪੁਰਾਣੇ ਸਮੇਂ ਦਾ, ਹਨਾ, ਵੀ ਜਿਵੇਂ ਆਪਾਂ ਉਸੇ ਹੀ ਪੁਰਾਣੇ ਸਮੇਂ ਦੇ ਵਿੱਚ ਆ ਗਏ ਹੋਈਏ, ਉਹ ਚੀਜ਼ ਫੀਲ ਹੋ ਰਹੀ ਇੱਥੇ। ਤੇ ਬਾਕੀ ਤੁਹਾਨੂੰ ਮੈਂ ਜੇ ਦਿਖਾਵਾਂ ਮਿੱਤਰੋ ਵੀ ਇੱਥੋਂ ਦੇ ਜਿਹੜੇ ਦਰਵਾਜ਼ੇ ਆ, ਆਹ ਵੇਖੋ ਉੱਪਰ ਪਹਿਲਾਂ ਝਾਤੀ ਮਾਰੋ ਵੀ ਉੱਪਰ ਸ਼ਤੀਰੀਆਂ ਵਾ, ਠੀਕ ਹੈ ਜੀ, ਲੱਕੜ ਦੀਆਂ ਸ਼ਤੀਰੀਆਂ ਤੇ ਨਾਲ ਫੱਟੀਆਂ ਤੇ ਉੱਪਰ ਇਹਦੇ ਮਿੱਟੀ ਪਾ ਕੇ ਤੇ ਫੇਰ ਇਹਨੂੰ ਕਿਤੇ ਨਾ ਕਿਤੇ ਢੱਕਿਆ ਜਾਂਦਾ ਸੀ। ਇਹ ਰੱਬ ਦਾ ਘਰ ਸੀ ਜੀ ਉਹਨਾਂ ਸਮਿਆਂ ਦੇ ਵਿੱਚ ਮੁਸਲਮਾਨ ਭਾਈਚਾਰੇ ਦਾ, ਠੀਕ ਹੈ ਜੀ। ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਆ ਨਾ, ਬੜਾ ਆਪਣਾ ਸਤਿਕਾਰ ਦੇ ਨਾਲ ਜਾਂਦੇ ਆ, ਉਹਨਾਂ ਸਮਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਇੱਥੇ ਪੰਜ ਨਮਾਜ਼ਾਂ ਅਦਾ ਹੁੰਦੀਆਂ ਸੀ ਤੇ ਕੁਰਾਨ ਪੜ੍ਹੀ ਜਾਂਦੀ ਹੁੰਦੀ ਸੀ ਇੱਥੇ, ਠੀਕ ਹੈ ਜੀ। ਆਹ ਦਰਵਾਜ਼ੇ ਵੇਖ ਸਕਦੇ ਹੋ, ਦਰਵਾਜ਼ੇ ਵੀ ਉਹਨਾਂ ਸਮਿਆਂ ਦੇ ਪੁਰਾਣੇ। ਤੇ ਆਹ ਆ ਜੀ, ਤੇ ਜਿਹੜਾ ਇਹਨਾਂ ਦਾ ਮੇਨ ਸੀ, ਜਿਹੜਾ ਮਿੱਤਰੋ ਮੇਨ ਸੀ ਨਾ ਇਹਨਾਂ ਦਾ ਗੁਰੂ ਘਰ, ਉਹ ਆਹ ਲੰਘ ਕੇ, ਆਹ ਜਿਸ ਤਰ੍ਹਾਂ ਡਿਉਢੀ ਹੈ ਇਹਦੀ, ਇਹ ਲੰਘ ਕੇ ਤੇ ਆਹ ਸੀ ਮੇਨ ਜਿਹੜਾ ਇਹਨਾਂ ਦਾ, ਠੀਕ ਹੈ ਜੀ। ਤੇ ਆਹ ਜਿਹੜਾ ਮੇਨ ਦਰਬਾਰ ਸੀ ਉਸ ਸਮੇਂ ਦਾ, ਠੀਕ ਹੈ ਜੀ, ਆਹ ਦੇਖ ਸਕਦੇ ਹੋ, ਇਹ ਮੇਨ ਦਰਬਾਰ ਸੀ। ਜਿਹੜੀ ਆਹ ਨਾ ਆਹ ਚੀਜ਼ ਬਣਾਈ ਸੀ, ਇੱਧਰੋਂ ਕਹਿੰਦੇ ਸੀ ਵੀ ਇੱਥੇ ਇੱਕ ਥੜਾ ਬਣਿਆ ਹੁੰਦਾ ਸੀ ਇੱਥੇ, ਆਹ ਚੀਜ਼।
ਇੱਥੇ ਨਾ ਥੜਾ ਬਣਿਆ ਹੁੰਦਾ ਸੀ। ਇੱਥੇ ਥੜੇ ਦੇ, ਕਿਉਂਕਿ ਐ ਨੂੰ ਇਹਦਾ ਮੁੱਖ ਤਾਂ ਵਾ, ਇਹਨਾਂ ਦਾ ਕੋਈ ਵੀ ਜਦੋਂ ਨਮਾਜ਼ ਪੜ੍ਹਦਾ ਸੀ ਨਾ ਮੁਸਲਮਾਨ ਭਾਈਚਾਰਾ ਕੋਈ ਵੀ ਆ, ਅੱਜ ਦੀ ਡੇਟ ਦੇ ਵਿੱਚ ਵੀ ਤੇ ਪੁਰਾਣੀ ਡੇਟ ਦੇ ਵਿੱਚ ਵੀ, ਜਿੱਧਰਲੇ ਬੰਨੇ ਆਹ ਜਿਹੜਾ ਮੁੱਖ ਕੀਤਾ ਹੈ ਨਾ, ਇੱਧਰ ਨੂੰ ਨਮਾਜ਼ ਪੜ੍ਹਨ ਦਾ ਇਹਨਾਂ ਦਾ ਤਾਂ ਮਕਸਦ ਸੀ ਕਿਉਂਕਿ ਇੱਧਰਲੇ ਬੰਨੇ ਇਹਨਾਂ ਦਾ ਮੱਕਾ ਮਦੀਨਾ ਪੈ ਜਾਂਦਾ ਜੀ। ਆਹ ਦਿਸ਼ਾ ਜਿਹੜੀ ਆ ਸਿੱਧੀ ਮੱਕੇ ਮਦੀਨੇ ਨੂੰ ਆ, ਠੀਕ ਹੈ ਜੀ। ਇਹ ਉੱਧਰ ਪ੍ਰਮਾਤਮਾ ਦਾ ਘਰ, ਜਿਹੜਾ ਮੁਸਲਮਾਨ ਭਾਈਚਾਰਾ ਹੈ ਨਾ, ਪ੍ਰਮਾਤਮਾ ਦਾ ਘਰ ਉਹਨੂੰ ਹੀ ਸਮਝਦੇ ਆ ਮੇਨ, ਤੇ ਉਸੇ ਹੀ ਦਿਸ਼ਾ ਦੇ ਵਿੱਚ ਜਿਹੜੀ ਆਪਣੀ ਇਹ ਪੰਜ ਨਮਾਜ਼ਾਂ ਜਿਹੜੀਆਂ ਅਦਾ ਕਰਦੇ ਆ ਜੀ, ਠੀਕ ਹੈ ਜੀ। ਤੇ ਇੱਥੇ ਉਹ ਪੜ੍ਹਦੇ ਹੁੰਦੇ ਸੀ ਆਪਣੀਆਂ ਪੰਜ ਨਮਾਜ਼ਾਂ, ਤੇ ਆਹ ਇਹਨਾਂ ਦਾ ਮੇਨ ਦਰਬਾਰ ਸੀ। ਤੇ ਦੂਜੀ ਗੱਲ ਜੇ ਮੈਂ ਦੱਸਾਂ ਮਿੱਤਰੋ ਵੀ ਇੰਨਾ ਕੁ ਪੁਰਾਣਾ ਆ ਨਾ ਇਹ, ਉੱਤੋਂ ਤਾਂ ਚਲੋ ਆਹ ਛੱਤਾਂ ਛੁੱਤਾਂ ਜਿਹੜੀਆਂ ਹੁਣ ਤਾਂ ਪਾੜ ਗਈਆਂ ਜੀ ਇਹਦੀਆਂ, ਤੇ ਉਹਨਾਂ ਸਮਿਆਂ ਦਾ ਇਹ ਪੁਰਾਤਨ ਜਿਹੜਾ ਸੰਨ 47 ਤੋਂ ਪਹਿਲਾਂ ਦਾ ਇਹ ਬਣਿਆ ਹੋਇਆ। ਤੇ ਆਹ ਵੇਖੋ, ਆਹ ਝਰਨੇ ਬਣੇ ਆ, ਠੀਕ ਹੈ ਜੀ। ਤੇ ਆਹ ਵੇਖੋ, ਆਹ ਚੂਨੇ ਪੱਥਰ ਦੀ ਜਿਹੜੀ ਆ ਚਣਾਈ ਤੇ ਹੋਈ ਹੋਈ ਆ, ਨਾਲ ਜਿਹੜਾ ਪਲਸਤਰ ਆ ਉਹ ਵੀ ਚੂਨੇ ਪੱਥਰ ਦਾ ਹੋਇਆ ਜੀ, ਆਹ ਵੇਖੋ, ਠੀਕ ਹੈ ਜੀ। ਤੇ ਇਹ ਸੀ ਉਸ ਸਮੇਂ ਜਿਹੜਾ ਬਣਾਇਆ ਸੀ ਇਹਨਾਂ ਨੇ ਰੱਬ ਦਾ ਘਰ, ਰੱਬ ਦੀ ਮਸੀਤ, ਠੀਕ ਹੈ ਜੀ। ਤੇ ਪਰਿਵਾਰ ਜਿਹੜਾ ਸੀ, ਕਈ ਚਿਰ ਇੱਥੇ ਪਰਿਵਾਰ ਰਿਹਾ ਪਹਿਲਾਂ, ਕਿਉਂਕਿ ਉਹਨਾਂ ਨੂੰ ਜਗ੍ਹਾ ਹੀ ਇਹੀ ਅਲਾਟ ਹੋਈ ਸੀ, ਉਹਨਾਂ ਨੂੰ ਰਹਿਣਾ ਹੀ ਪੈਣਾ ਸੀ। ਪਰ ਉਹਨਾਂ ਨੂੰ ਇਹ ਗੱਲ ਦਾ ਨਹੀਂ ਸੀ ਪਤਾ ਵੀ ਇੱਥੇ ਪਰਮਾਤਮਾ ਦਾ ਘਰ ਆ, ਉਹ ਬਾਅਦ ਵਿੱਚ ਪਤਾ ਲੱਗਾ। ਚਲੋ ਫੇਰ ਇਹਨਾਂ ਨੇ ਇਹ ਜਗ੍ਹਾ ਜਿਹੜੀ ਸੀ ਉਹ ਅੱਜ ਵੀ ਇੱਥੇ ਸਾਈਡ ਤੇ ਰੱਖੀ ਹੋਈ ਆ। ਤੇ ਹੁਣ ਇਹਦੀ ਕਿਤੇ ਨਾ ਕਿਤੇ ਜਿਹੜੀ ਸੀ ਕਹਿੰਦੇ ਸੀ ਵੀ ਮੁਰੰਮਤ ਕਰਾਉਣ ਲੱਗੇ ਆ ਘਰ ਦੇ, ਤੇ ਦੇਖ ਰੇਖ ਜਿਹੜੀ ਅੱਜ ਵੀ ਜਿਹੜਾ ਇਹ ਪਰਿਵਾਰ ਡਿਆ ਕਰਨ ਇਹ ਚੀਜ਼ ਦੀ, ਠੀਕ ਹੈ ਜੀ। ਤੇ ਵੇਖੋ ਕਿੱਡੀ ਪੁਰਾਣੀ ਆ। ਤੇ ਇੱਕ ਨਾ ਹੋਰ ਗੱਲ ਦੱਸਾਂ ਮਿੱਤਰੋ ਵੀ ਆਹ ਇਹਦੀ ਮੀਨਾਕਾਰੀ ਵੇਖੋ ਚੈੱਕ ਕਰਕੇ ਵੀ ਕਿੰਨੀ ਮੀਨਾਕਾਰੀ ਆ ਜਿਹੜੀ ਅਜੇ ਤੱਕ ਵੇਖੋ ਵੀ ਇੰਨੇ ਝੱਖੜ ਝੁੱਲ ਗਏ ਆ, ਇੰਨੀਆਂ ਆਹ ਵੇਖੋ ਛੱਤਾਂ ਵੀ ਉੱਤੋਂ ਪਾੜ ਗਈਆਂ ਵਾ ਤੇ ਤਰੇੜਾਂ ਵੀ ਆ ਚੁੱਕੀਆਂ ਵਾ, ਪਰ ਆਹ ਜਿਹੜੀ ਮੀਨਾਕਾਰੀ ਆ ਨਾ ਕਿਤੇ ਨਾ ਕਿਤੇ ਇਹ ਜਿਹੜੀ ਆ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਜਿਹੀ ਲੱਗਣ ਦੀ ਆ ਮੈਨੂੰ, ਠੀਕ ਹੈ ਜੀ। ਤੇ ਕਿੱਡੇ ਵਧੀਆ ਇੱਥੇ ਰੰਗ ਕੀਤੇ ਆ ਹਨਾ, ਵੀ ਜਿਹੜੇ ਅਜੇ ਤੱਕ ਮਿਟੇ ਨਹੀਂ ਆ। ਤੇ ਆਹ ਵੇਖੋ, ਅੱਜ ਕੱਲ੍ਹ ਜੇ ਆਪਾਂ ਮੰਨ ਲਓ ਛੱਤਾਂ ਦੇ ਵਿੱਚ ਪੱਟੀਆਂ ਕਰਾਉਂਦੇ ਆ ਹਨਾ, ਛੱਤਾਂ ਨੂੰ ਰੰਗ ਕਰਾਉਂਦੇ ਆ, ਤੇ ਉਹ ਸਾਲ ਨਹੀਂ ਕੱਢਦੀਆਂ, ਸਾਲ ਦੇ ਵਿੱਚ ਹੀ ਫੁੱਟ ਜਾਂਦੀਆਂ। ਆਹ ਵੇਖ ਲਓ, ਸਦੀਆਂ ਹੋ ਗਈਆਂ ਵਾ ਤੇ ਸਦੀਆਂ ਦੀ ਮੀਨਾਕਾਰੀ ਜਿਹੜੀ ਅੱਜ ਵੀ ਤੁਹਾਨੂੰ ਨਜ਼ਰ ਆ ਰਹੀ ਇੱਥੇ, ਠੀਕ ਹੈ ਜੀ। ਇਹ ਤਰੀਕੇ ਦੇ ਨਾਲ ਜਿਹੜਾ ਇੱਥੇ ਬਣੀ ਹੋਈ ਆ ਮਸੀਤ। ਇਹਦਾ ਇਤਿਹਾਸ ਜਿਹੜਾ, ਇਹਦੀ ਸਟੋਰੀ ਆ ਨਾ, ਉਹ ਤੁਹਾਨੂੰ ਮੈਂ ਸ਼ੁਰੂ ਤੋਂ ਦੱਸਦਾ ਵਾਂ ਵੀ ਇਹ ਪਿੰਡ ਜਿਹੜਾ ਸੀ ਘਰਿਆਲਾ ਪਿੰਡ ਤਾਂ ਪਹਿਲਾਂ ਦਾ ਹੀ ਨਾਂ ਸੀ ਇਹਦਾ, ਪਰ ਇਹਦੇ ਵਿੱਚ ਜਿਹੜੀਆਂ ਪੱਤੀਆਂ ਬਣੀਆਂ ਨਾ, ਪੱਤੀਆਂ ਦੇ ਜਿਹੜੇ ਅੱਜ ਨਾਂ ਚੱਲਣ ਦੇ ਆ ਇੱਥੇ, ਉਹ ਜਿਹੜੇ ਪਾਕਿਸਤਾਨੋਂ ਪਿੰਡੋਂ ਉੱਠ ਕੇ ਆਏ ਆ ਨਾ, ਜਿਹੜੇ ਵੱਖਰੀਆਂ ਵੱਖਰੀਆਂ ਪੱਤੀਆਂ ਦੇ, ਜਿਹੜੇ ਵੱਖੋ ਵੱਖਰੇ ਪਿੰਡਾਂ ਚੋਂ ਉੱਠ ਕੇ ਆਏ, ਉਹੀ ਪਿੰਡਾਂ ਦੇ ਨਾਮ ਜਿਹੜੇ ਇੱਥੇ ਪੱਤੀਆਂ ਦੇ ਰੂਪ ਦੇ ਵਿੱਚ ਆ ਗਏ ਆ, ਠੀਕ ਹੈ ਜੀ, ਘਰਿਆਲੇ ਪਿੰਡ ਦੇ ਵਿੱਚ। ਸੋ 12 ਹੀ ਇੱਥੇ ਪੱਤੀਆਂ ਵਾ ਤੇ 12 ਹੀ ਇੱਥੇ ਮਸੀਤਾਂ ਸੀ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਮਸੀਤਾਂ ਕਰਕੇ ਹੀ ਜਿਹੜਾ ਇਹ ਪਿੰਡ ਦੇ ਵਿੱਚ ਪੱਤੀਆਂ ਦਾ ਜਿਹੜਾ ਸੀ ਰੂਪ ਦਿੱਤਾ ਗਿਆ ਸੀ ਵੀ 12 ਪੱਤੀਆਂ, 12 ਜੇ ਮਸੀਤਾਂ ਤੇ 12 ਹੀ ਇੱਥੇ ਪੱਤੀਆਂ ਰਹਿਣਗੀਆਂ। ਉਹ ਤਰੀਕੇ ਦੇ ਨਾਲ ਪਿੰਡ ਵਸਿਆ ਸੀ। ਪਹਿਲਾਂ ਇਹ ਸਾਰਾ ਹੀ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ, ਠੀਕ ਹੈ ਜੀ। ਤੇ ਥੋੜ੍ਹੀਆਂ ਜਿਹੀਆਂ ਜਗ੍ਹਾ ਇਹੋ ਜਿਹੀਆਂ ਬਚੀਆਂ ਵਾ ਵੀ ਜਿੱਥੇ ਇਹੋ ਜਿਹੇ ਜਿਹੜੇ ਮੰਨ ਲਓ ਪੁਰਾਤਨ ਚੀਜ਼ਾਂ, ਜਿਸ ਤਰ੍ਹਾਂ ਹੁਣ ਮੰਨ ਲਓ ਆਹ ਵਾ ਕੰਧਾਂ ਵੀ ਉਦੋਂ ਦੀਆਂ ਹੀ ਆ ਪੁਰਾਣੀਆਂ ਇਹ, ਠੀਕ ਹੈ ਜੀ। ਇੱਥੇ ਜਿਹੜੀ ਆ ਸਾਂਭ ਸੰਭਾਲ ਤੇ ਚਲੋ ਸਾਫ਼ ਸਫਾਈ ਜਿਹੜੀ ਆ ਪਰਿਵਾਰ ਕਰਨ ਦਿਆ ਵਾ। ਬਾਕੀ ਇਹ ਆ ਵੀ ਹੋਰ ਕਿਤੇ ਨਹੀਂ ਆ, ਬਾਕੀ ਸਾਰਿਆਂ ਨੇ ਕਿਸੇ ਨੇ ਢਾਹ ਤੀ ਆ, ਕਿਸੇ ਨੇ ਰਿਪੇਅਰ ਕਰ ਲਈ ਆ, ਕਿਸੇ ਨੇ ਮੰਨ ਲਓ ਵੀ ਨਵੀਆਂ ਕੋਠੀਆਂ ਤਬਦੀਲ ਕਰਤੀਆਂ ਜੀ ਉਹ 'ਚ, ਠੀਕ ਹੈ ਜੀ। ਜਿਉਂ-ਜਿਉਂ ਜ਼ਮਾਨਾ ਬਦਲਦਾ ਜਾਂਦਾ, ਤਿਉਂ-ਤਿਉਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਚੀਜ਼ਾਂ ਵੀ ਬਦਲਦੀਆਂ ਜਾਂਦੀਆਂ। ਸੋ ਇਹ ਕੁਝ ਕੁ ਚੀਜ਼ਾਂ ਬਚੀਆਂ ਸੀ। ਇਹ ਗੁਰੂ ਦਾ ਘਰ ਸੀ ਉਹਨਾਂ ਸਮਿਆਂ ਦੇ ਵਿੱਚ, ਜਿਹੜਾ ਮਸੀਤ ਸੀ ਪਰਮਾਤਮਾ ਦੇ ਘਰ ਦੀ। ਤੇ ਇਹ ਜਿਹੜੀ ਅੱਜ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਈ ਆ। ਤੇ ਆਜੋ ਮਿੱਤਰੋ, ਬਾਹਰ ਚੱਲਦੇ ਆ ਮਾੜਾ ਜਿਹਾ, ਬਾਹਰ ਜਾ ਕੇ ਤੁਹਾਨੂੰ ਹੋਰ ਵੀ ਦਿਖਾਉਣਾ ਜੀ, ਠੀਕ ਹੈ ਜੀ, ਆਓ ਚੱਲੀਏ। ਸੋ ਹਾਂਜੀ ਮਿੱਤਰੋ, ਹੁਣ ਨਾ ਮੈਂ ਮਸੀਤ ਦੀ ਬੈਕ ਸਾਈਡ ਤੇ ਆ ਚੁੱਕਾ ਵਾਂ। ਤੇ ਮਸੀਤ ਦੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਤਰੀਕੇ ਦੇ ਨਾਲ ਇਸ ਤਰ੍ਹਾਂ ਨਜ਼ਰ ਆਉਂਦੀ ਹੈ ਜੀ ਇਹ, ਹਨਾ, ਕਿੱਡੀ ਪੁਰਾਣੀ ਇਮਾਰਤ ਆ। ਤੇ ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਇਮਾਰਤਾਂ ਹੁੰਦੀਆਂ ਸੀ ਸੰਨ 47 ਦੀ ਵੰਡ ਤੋਂ ਪਹਿਲਾਂ, ਠੀਕ ਹੈ ਜੀ। ਨਾਨਕਸ਼ਾਹੀ ਇੱਟਾਂ ਲੱਗੀਆਂ ਵਾ, ਚੂਨੇ ਪੱਥਰ ਦੀ ਚਿਣਾਈ ਹੋਈ ਆ। ਤੇ ਅੱਜ ਵੀ ਇਹ ਪਰਿਵਾਰ ਨੇ ਜਿਹੜੀ ਇਹ ਮਸੀਤ ਆ, ਇਹ ਸਾਂਭ ਕੇ ਰੱਖੀ ਹੋਈ ਆ। ਇਹਦੀ ਦੇਖ ਰੇਖ ਜਿਹੜੀ ਆ ਇਹ ਪਰਿਵਾਰ ਡਿਆ ਜੀ ਕਰਨ, ਠੀਕ ਆ। ਤੇ ਜੇ ਆਪਾਂ ਮਿੱਤਰੋ, ਮੈਂ ਤੁਹਾਨੂੰ ਨਾ ਇਧਰੋਂ ਝਾਤੀ ਮਰਾਉਣਾ ਵਾਂ, ਇਧਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਵੀ ਉਹੀ ਪੁਰਾਣਾ ਪੰਜਾਬ ਤੁਹਾਨੂੰ ਚੇਤੇ ਆਉਂਦਾ ਹੋਣਾ ਵਾ ਵੀ ਜਿਸ ਤਰ੍ਹਾਂ ਪੁਰਾਣਾ ਪੰਜਾਬ, ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਸੰਨ 47 ਦੀ ਵੰਡ ਤੋਂ ਪਹਿਲਾਂ ਇਸ ਤਰ੍ਹਾਂ ਦਾ ਦੀਂਹਦਾ ਸੀ ਪੰਜਾਬ। ਇੱਥੋਂ ਤੁਸੀਂ ਵੇਖ ਸਕਦੇ ਹੋ ਕਿੱਡਾ ਵਧੀਆ ਹਨਾ, ਉਹੀ ਪੁਰਾਣੀਆਂ ਕਿੱਕਰਾਂ ਤੇ ਉਹੀ ਛੱਪੜ, ਤੇ ਆਹ ਵੇਖੋ ਕਿੱਡਾ ਘੈਂਟ ਲੱਗਣ ਡਿਆ ਨਜ਼ਾਰਾ ਹਨਾ। ਤੇ ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਦਾ ਫੀਲ ਹੁੰਦਾ ਸੀ, ਆਹ ਚੀਜ਼ ਫੀਲ ਹੁੰਦੀ ਸੀ, ਠੀਕ ਹੈ ਜੀ। ਤੇ ਅੱਜ ਵੀ ਜਿਹੜਾ ਵਾ ਨਾ, ਜਦੋਂ ਤੁਸੀਂ ਪਿੰਡ ਘਰਿਆਲੇ ਆਓਗੇ, ਜ਼ਿਲ੍ਹਾ ਤਰਨਤਾਰਨ, ਪੱਟੀ ਦੇ ਬਿਲਕੁਲ ਨਜ਼ਦੀਕ ਆ ਪਿੰਡ ਘਰਿਆਲਾ, ਉੱਥੇ ਜਿਹੜਾ ਸੀ ਨਾ ਇਹ ਇਮਾਰਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਦੂਜੇ ਪਾਸੇ ਜਿਸ ਤਰ੍ਹਾਂ ਆਹ ਦੇਖ ਸਕਦੇ ਹੋ, ਆਹ ਦੇਖੋ ਇਹਦੀ ਨੁੱਕਰ ਆ ਨਾ ਜਿਹੜੀ, ਇਹ ਨੁੱਕਰ ਸਿਰਫ ਜਿਸ ਤਰ੍ਹਾਂ ਮੰਨ ਲਓ ਵੀ ਇਹਦੀ ਮਿਆਦ ਘਟ ਰਹੀ ਹੈ ਇਹ ਚੀਜ਼ ਦੇ ਨਾਲ, ਠੀਕ ਹੈ ਜੀ। ਤੇ ਤਾਂ ਕਰਕੇ ਫਿਰ ਕੁਝ ਕੁ ਜਿਹੜੀਆਂ ਮਸੀਤਾਂ ਸੀ ਉਹ ਬਚੀਆਂ। ਇਹ ਨਾ ਥੋੜ੍ਹੇ ਕੁ ਦਿਨ ਪਹਿਲਾਂ ਮੈਂ ਆਇਆ ਸੀ, ਪਹਿਲਾਂ ਦੇਖ ਕੇ ਗਿਆ ਸੀ ਮੈਂ ਇਹ ਚੀਜ਼ ਤੇ ਮੈਨੂੰ ਬੜੀ ਵਧੀਆ ਲੱਗੀ। ਮੈਂ ਸੋਚਿਆ ਵੀ ਇਹਦਾ ਜ਼ਰੂਰ ਵਲੌਗ ਬਣਾਊਂਗਾ ਮੈਂ। ਤੇ ਚਲੋ ਅੱਜ ਮੈਂ ਤੁਹਾਨੂੰ ਇਹ ਚੀਜ਼ ਦਿਖਾਈ ਆ। ਆਹ ਖੂਹ ਆ ਜੀ ਪੁਰਾਣਾ, ਪੁਰਾਣੇ ਸਮੇਂ ਦਾ, ਤੇ ਜਿੱਥੇ ਲੋਕੀ, ਕੋਈ ਸਮਾਂ ਹੁੰਦਾ ਸੀ ਵੀ ਜਿੱਥੇ ਲੋਕੀ ਪਾਣੀ ਭਰਿਆ ਕਰਦੇ ਸੀ ਤੇ ਇੱਥੇ ਰੌਣਕਾਂ ਰਹਿੰਦੀਆਂ ਹੁੰਦੀਆਂ ਸੀ। ਤੇ ਪਰ ਅੱਜ ਕਿਤੇ ਨਾ ਕਿਤੇ ਇਹਦੀ ਹਾਲਤ ਜਿਹੜੀ ਆ ਥੋੜ੍ਹੀ ਜਿਹੀ ਹੋ ਗਈ ਆ ਖਰਾਬ। ਤੇ ਠੀਕ ਆ ਮਿੱਤਰੋ, ਇਹ ਸੀ ਅੱਜ ਦਾ ਵਲੌਗ। ਸੋ ਬਾਕੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਚੈਨਲ ਆਪਣਾ ਕਰ ਲਿਓ ਜੀ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਨੱਪ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਮਿੱਤਰੋ। ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵਲੌਗ ਜਿਹੜੇ ਨਾ ਉਹ ਆਪਾਂ ਲੈ ਕੇ ਆਵਾਂਗੇ ਅਗਾਂਹ। ਤੇ ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।